ਸ਼ਲੋਕ ਮਹੱਲਾ ਤੀਜਾ। ਬਾਬੀਹਾ ਇਹੋ ਜਗਤ ਹੈ।
ਬਾਬੀਹਾ ਇਕੱਠਾ ਹੀ ਬੋਲਣਾ, ਬਾਬੀਹਾ ਨਹੀਂ ਕਹਿਣਾ। ਬਾਬੀਹਾ ਇਹੋ ਜਗਤ ਹੈ।
ਬਾਬੀਹਾ ਇਹੋ ਜਗਤ ਹੈ, ਮਤ ਕੋ ਭਰਮ ਭੁਲਾਏ, ਇਹੋ ਬਾਬੀਹਾ ਪਸ਼ੂ ਹੈ।
ਹਾਂ, ਇਹੋ ਬਾਬੀਹਾ ਪਸ਼ੂ ਹੈ, ਇੱਥੇ ਬਿੰਦੀ ਲੱਗੀ ਹੋਈ ਹੈ।
ਇਸ ਨੂੰ ਬੂਝਣ ਨਾਹਿ, ਅੰਮ੍ਰਿਤ ਹਰ ਕਾ ਨਾਮ ਹੈ, ਜਿਤ ਪੀਤੈ ਤਿਖ ਜਾਏ। ਨਾਨਕ ਗੁਰਮੁਖ ਜਿਨ ਪੀਆ, ਤਿਨ ਬਹੁੜ ਨਾ ਲਾਗੀ ਆਏ। ਮਹੱਲਾ ਤੀਜਾ। ਮਲਾਰ ਸੀਤਲ ਰਾਗ ਹੈ, ਹਰ ਧਿਆਇਐ ਸ਼ਾਂਤ ਹੋਏ। ਹਰ ਜੀਉ ਆਪਣੀ ਕਿਰਪਾ ਕਰੇ, ਤਾਂ ਵਰਤੈ ਸਭ ਲੋਏ। ਉਠੈ ਜੀਆ ਜੁਗਤ ਹੋਏ, ਧਰਨੀ ਨੋ ਸੀਗਾਰ ਹੋਏ। ਨਾਨਕ ਇਹੋ ਜਗਤ ਸਭ ਜਲ ਹੈ, ਜਲ ਹੀ ਤੇ ਸਭ ਕੋਇ। ਗੁਰ ਪ੍ਰਸਾਦੀ ਕੋ ਵਿਰਲਾ ਬੂਝੈ, ਸੋ ਜਨ ਮੁਕਤ ਸਦਾ ਹੋਏ। ਪੌੜੀ। ਸੱਚਾ ਵੇ ਪਰਵਾਹ, ਇੱਕੋ ਤੂੰ ਧਣੀ, ਤੂੰ ਸਭ ਕਿਛ ਆਪੇ ਆਪ, ਦੂਜੇ ਕਿਸ ਗਣੀ। ਮਾਨਸ ਕੂੜਾ ਗਰਭ, ਸੱਚੀ ਤੋਧ ਮਣੀ। ਆਵਾ ਗੌਣ ਰਚਾਏ, ਉਪਾਈ ਮੇਦਣੀ।
ਮੇਦਨੀ ਨੰਨੇ ਨਾਲ।
ਆਵਾ ਗੌਣ ਰਚਾਏ, ਉਪਾਈ ਮੇਦਨੀ। ਸਤਿਗੁਰ ਸੇਵੇ ਆਪਣਾ, ਆਇਆ ਤਿਸ ਗਣੀ। ਜੇ ਹਉਮੈ ਵਿੱਚੋ ਜਾਏ, ਤਾ ਕੇਹੀ ਗਣਤ ਗਣੀ। ਮਨਮੁਖ ਮੋਹ ਗੁਬਾਰ, ਜੋ ਭੁੱਲਾ ਮੰਝ ਵਣੀ। ਕੱਟੇ ਪਾਪ ਅਸੰਖ, ਨਾਵੈ ਇਕ ਕਣੀ।
ਨਾਵੈ ਇੱਥੇ ਪੋਲਾ ਬੋਲਣਾ ਹੈ, ਨਾਵੈ ਇੱਕ ਕਣੀ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਖਸਮੈ ਕਾ ਮਹਿਲ ਨਾ ਜਾਣਹੀ, ਮਹਿਲ ਦੇਖ ਅਰਦਾਸ ਪਾਏ। ਆਪਣੇ ਭਾਣੈ ਬਹੁਤਾ ਬੋਲਹਿ, ਬੋਲਿਆ ਥਾਇ ਨਾ ਪਾਏ। ਖਸਮ ਵੱਡਾ ਦਾਤਾਰ ਹੈ, ਜੋ ਇੱਛੇ ਸੋ ਫਲ ਪਾਏ। ਬਾਬੀਹਾ ਕਿਆ ਬੱਪੜਾ, ਜਗਤੈ ਕੀ ਤੇਖ ਜਾਏ। ਮਹੱਲਾ ਤੀਜਾ। ਬਾਬੀਹਾ ਭਿੰਨੀ ਰੈਣ ਬੋਲਿਆ, ਸਹਜੇ ਸੱਚ ਸੁਭਾਏ। ਬਾਬੀਹਾ ਪਤੇ ਯਮਕ ਲਾ ਕੇ ਉਚਾਰਨ ਕਰਨਾ। ਇਹੋ ਜਲ ਮੇਰਾ ਜੀਉ ਹੈ, ਜਲ ਬਿਨ ਰਹਿਣ ਨਾ ਜਾਏ। ਗੁਰ ਸਬਦੀ ਜਲ ਪਾਈਐ, ਗੁਰ ਸਬਦੀ ਜਲ ਪਾਈਐ ਵਿੱਚੋ ਆਪ ਗਵਾਏ। ਨਾਨਕ ਜਿਸ ਬਿਨ ਚਸਾ ਨ ਜੀਵਦੀ ਸੋ ਸਤਿਗੁਰ ਦੀਆ ਮਿਲਾਏ। ਪੌੜੀ। ਖੰਡ ਪਤਾਲ ਅਸੰਖ ਮੈਂ ਗਣਤ ਨਾ ਹੋਈ। ਇਹ ਅਸੰਖ ਪਦ ਤੇ ਵਿਸਰਾਮ ਲਾਉਣਾ ਹੈ। ਮੈਂ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਮੈਂ ਗਣਤ ਨਾ ਹੋਈ। ਤੂੰ ਕਰਤਾ ਗੋਵਿੰਦ ਤੁਧ ਸਿਰਜੀ ਤੁਧੈ ਗੋਈ। ਲੱਖ 84 ਮੇਦਨੀ ਤੁਝ ਹੀ ਤੇ ਹੋਈ। ਇਕ ਰਾਜੇ ਖਾਨ ਮਲੂਕ ਕਹੈ ਕਹਾਵਹਿ ਕੋਈ। ਇਕ ਸਾਹ ਸਦਾਵਹਿ ਸੰਚ ਧਨ ਦੂਜੈ ਪਾਤ ਖੋਈ। ਇਕ ਦਾਤੇ ਇਕ ਮੰਗਤੇ ਸਭਨਾ ਸਿਰ ਸੋਈ। ਵਿਣ ਨਾਵੈ ਬਾਜਾਰੀਆ ਪੀਹਾਵਲ ਹੋਈ। ਕੂੜ ਨਿਖੁੱਟੇ ਨਾਨਕਾ। ਇਹ ਕੂੜ ਨਿਖੁੱਟੇ, ਨਿਖੁੱਟੇ ਪਦ ਦਾ ਨਾਨਕਾ ਪਦ ਨਾਲ ਸੰਬੰਧ ਨਹੀਂ ਕਰਨਾ ਹੈ। ਕੂੜ ਨਿਖੁੱਟੇ ਨਾਨਕਾ, ਇੱਥੇ ਵਿਸਰਾਮ। ਸੱਚ ਕਰੇ ਸੋ ਹੋਈ।
ਸ਼ਲੋਕ ਮਹੱਲਾ ਤੀਜਾ। ਬਾਬੀਹਾ ਗੁਣਵੰਤੀ ਮਹਿਲ ਪਾਇਆ, ਔਗਣਵੰਤੀ ਦੂਰ। ਅੰਤਰ ਤੇਰਾ ਹਰ ਵਸੈ, ਗੁਰਮੁਖ ਸਦਾ ਹਜੂਰ। ਕੂਕ ਪੁਕਾਰ ਨ ਹੋਵਈ, ਨਦਰੀ ਨਦਰ ਨਿਹਾਲ। ਨਾਨਕ ਨਾਮ ਰਤੇ ਸਹਜੇ ਮਿਲੇ, ਸ਼ਬਦ ਗੁਰੂ ਕੈ ਘਾਲ। ਮਹੱਲਾ ਤੀਜਾ। ਬਾਬੀਹਾ ਬੇਨਤੀ ਕਰੇ, ਕਰ ਕਿਰਪਾ ਦੇਹੁ ਜੀ ਦਾਨ। ਜਲ ਬਿਨ ਪਿਆਸ ਨ ਉਤਰੈ।
ਹਾਂ, ਇਹ ਉਤਰੈ ਦਲੈਂਕੜ ਲਾ ਕੇ ਬੋਲਣਾ, ਉਤਰੈ ਨਹੀਂ ਕਹਿਣਾ। ਜਲ ਬਿਨ ਪਿਆਸ ਨਾ ਉਤਰੈ।
ਛੁਟਕ ਜਾਹੇ ਮੇਰੇ ਪ੍ਰਾਨ, ਤੂੰ ਸੁਖ ਦਾਤਾ ਬੇਅੰਤ ਹੈ, ਗੁਣ ਦਾਤਾ ਨਿਧਾਨ।
ਨੰਨੇ ਲਾਂ ਲੱਗੀ ਹੋਈ ਹੈ, ਨਿਧਾਨ ਉਚਾਰਨ ਕਰਨਾ, ਬਹੁਤਾ ਪਦ ਨਿਧਾਨ ਆਉਂਦਾ ਹੈ ਸਿਆਰੀ ਨਾਲ।
ਨਾਨਕ ਗੁਰਮੁਖ ਬਖਸ਼ ਲਏ, ਅੰਤ ਬੇਲੀ ਹੋਏ ਭਗਵਾਨ।
ਅੰਤ ਬੇਲੀ ਹੋਏ ਭਗਵਾਨ।
ਪੌੜੀ। ਆਪੇ ਜਗਤ ਉਪਾਇ ਕੈ, ਗੁਣ ਔਗਣ ਕਰੇ ਵਿਚਾਰ। ਤ੍ਰੈ ਗੁਣ ਸਰਬ ਜੰਜਾਲ ਹੈ, ਨਾਮ ਨ ਧਰੇ ਪਿਆਰ।
ਹਾਂਜੀ, ਨਾਮ ਨ ਧਰੇ ਪਿਆਰ।
ਗੁਣ ਛੋੜ ਔਗਣ ਕਮਾਵਦੇ, ਦਰਗਹਿ ਹੋਹਿ ਖੁਆਰ। ਜੂਐ ਜਨਮ ਤਿਨੀ ਹਾਰਿਆ, ਕੇਤ ਆਏ ਸੰਸਾਰ। ਸੱਚੈ ਸ਼ਬਦ ਮਨ ਮਾਰਿਆ, ਅਹਨਿਸ ਨਾਮ ਪਿਆਰ। ਜਿਨੀ ਪੁਰਖੀ ਔਰ ਧਾਰਿਆ, ਸੱਚਾ ਅਲਖ ਅਪਾਰ। ਤੂੰ ਗੁਣ ਦਾਤਾ ਨਿਧਾਨ ਹੈ, ਅਸੀਂ ਅਵਗਣਿਆਰ।
ਜਿਸ ਬਖਸ਼ੇ ਸੋ ਪਾਇਸੀ ਗੁਰ ਸਬਦੀ ਵਿਚਾਰ।
ਸ਼ਲੋਕ ਮਹੱਲਾ ਪੰਜਵਾ। ਰਾਤ ਨਾ ਵਿਹਾਵੀ ਸਾਕਤਾਂ ਜਿਨਾ ਵਿਸਰੈ ਨਾਉ, ਰਾਤੀ ਦਿਨ ਸੁਹੇਲੀਆ ਨਾਨਕ ਹਰ ਗੁਣ ਗਾਉ। ਮਹੱਲਾ ਪੰਜਵਾ। ਰਤਨ ਜਵੇਹਰ ਮਾਨਕਾ ਹੱਬੇ ਮਣੀ ਮਥਨ, ਨਾਨਕ ਜੋ ਪ੍ਰਭ ਭਾਣਿਆ ਸੱਚਾ ਦਰ ਸੁਹੰਨ। ਪੌੜੀ। ਸੱਚਾ ਸਤਿਗੁਰ ਸੇਵ ਸੱਚ ਸੰਭਾਲਿਆ, ਅੰਤ ਖਲੋਆ ਆਏ। ਜੇ ਸਤਿਗੁਰ ਅੱਗੇ ਘਾਲਿਆ, ਉਹ ਨਾ ਸਕੈ ਜਮ ਕਾਲ ਸੱਚਾ ਰਖਵਾਲਿਆ। ਗੁਰ ਸਾਖੀ ਜੋਤ ਜਗਾਏ।
ਗੁਰ ਸਾਖੀ ਜੋਤ ਜਗਾਏ।
ਗੁਰ ਸਾਖੀ ਜੋਤ ਜਗਾਏ ਦੀਵਾ ਬਾਲਿਆ, ਮਨਮੁਖ ਵਿਣ ਨਾਵੈ ਕੂੜਿਆਰ।
ਹਾਂਜੀ, ਕੂੜਿਆਰ ਨਾਵੈ, ਕੂੜਿਆਰ ਨਹੀਂ ਕਹਿਣਾ ਹੈ, ਮਨਮੁਖ ਵਿਣ ਨਾਵੈ ਕੂੜਿਆਰ, ਇੱਥੇ ਵਿਸਰਾਮ ਹੈ।
ਫਿਰਹਿ ਬੇਤਾਲਿਆ ਪਸ਼ੂ ਮਾਨਸ ਚੰਮ ਪਲੇਟੇ।
ਪਸ਼ੂ ਪਦ ਤੇ ਯਮਕ ਲਾ ਦੇਣੀ ਹੈ, ਪਸ਼ੂ ਮਾਨਸ ਚੰਮ ਪਲੇਟੇ।
ਅੰਦਰੋਂ ਕਾਲਿਆ ਸਭੋ ਵਰਤੈ ਸੱਚ, ਸੱਚੈ ਸ਼ਬਦ ਨਿਹਾਲਿਆ। ਨਾਨਕ ਨਾਮ ਨਿਧਾਨ ਹੈ ਪੂਰੈ ਗੁਰ ਦੇਖਾਲਿਆ।
ਹੈ। ਸ਼ਲੋਕ ਮਹੱਲਾ ਤੀਜਾ। ਬਾਬੀ ਹੈ ਹੁਕਮ ਪਛਾਣਿਆ, ਗੁਰ ਕੈ ਸਹਿਜ ਸੁਭਾਏ। ਮੇਘ ਵਰਸੈ ਦਇਆ ਕਰ, ਗੂੜੀ ਸ਼ਹਿਬਰ ਲਾਏ। ਬਾਬੀਹੇ ਕੂਕ ਪੁਕਾਰ ਰਹਿ ਗਈ, ਸੁਖ ਵਸਿਆ ਮਨ ਆਏ। ਨਾਨਕ ਸੋ ਸਾਲਾਹੀਐ, ਜੇ ਦਿੰਦਾ ਸਭਨਾ ਜੀਆ ਰਿਜਕ ਸਮਾਏ। ਮਹੱਲਾ ਤੀਜਾ। ਚਾਤ੍ਰਿਕ ਤੂੰ ਨਾ ਜਾਣਹੀ ਕਿਆ ਤੁਧ ਵਿੱਚ ਤਿਖਾ ਹੈ, ਕਿਤ ਪੀਤੈ ਤਿਖ ਜਾਏ। ਵਿਸਰਾਮ। ਚਾਤ੍ਰਿਕ ਇੱਥੇ ਯਮਕ ਲਾ ਦੇਣੀ ਹੈ। ਤੂੰ ਨਾ ਜਾਣਹੀ ਕਿਆ ਤੁਧ ਵਿੱਚ ਤਿਖਾ ਹੈ, ਇੱਥੇ ਵਿਸਰਾਮ ਹੈ। ਕਿਤ ਪੀਤੈ ਤਿਖ ਜਾਏ। ਦੂਜੈ ਭਾਏ ਭ੍ਰਮਿਆ, ਅੰਮ੍ਰਿਤ ਜਲ ਪੱਲੇ ਨਾ ਪਾਏ। ਨਦਰ ਕਰੇ ਜੇ ਆਪਣੀ, ਤਾਂ ਸਤਿਗੁਰ ਮਿਲੈ ਸੁਭਾਏ। ਨਾਨਕ ਸਤਿਗੁਰ ਤੇ ਅੰਮ੍ਰਿਤ ਜਲ ਪਾਇਆ, ਸਹਜੇ ਰਹਿਆ ਸਮਾਏ। ਪੌੜੀ। ਇੱਕ ਵਣ ਖੰਡ ਬੈਸਹਿ ਜਾਏ, ਸੱਦ ਨਾ ਦੇਵਹੀ। ਸੱਦ ਕਸ ਕੇ ਉਚਾਰਨ ਕਰਨਾ, ਸਾਧ ਨਹੀਂ ਕਹਿਣਾ। ਇੱਕ ਵਣ ਖੰਡ ਬੈਸਹਿ ਜਾਏ, ਇੱਥੇ ਵਿਸਰਾਮ ਹੈ। ਸੱਦ ਨਾ ਦੇਵਹੀ।
ਇੱਕ ਪਾਲਾ ਕੱਕਰ ਭੰਨ ਸੀਤਲ ਜਲ ਹੇਮਹੀ। ਇੱਕ ਭਸਮ ਚੜਾਵਹਿ ਅੰਗ ਮੈਲ ਨਾ ਧੋਵਹੀ। ਇੱਕ ਜਟਾ ਬਿਕਟ ਬਿਕਰਾਲ ਕੋਲ ਘਰ ਖੋਵਹੀ। ਇੱਕ ਨਗਨ ਫਿਰਹਿ ਦਿਨ ਰਾਤ ਨੀਂਦ ਨਾ ਸੋਵਹੀ। ਨੀਂਦ ਪਦ ਤੇ ਯਮਕ ਲਾ ਕੇ ਬੋਲਣਾ, ਨੀਂਦ ਨਾ ਸੋਵਹੀ। ਇੱਕ ਅਗਨ ਜਲਾਵਹਿ ਅੰਗ ਆਪ ਵਿਗੋਵਹੀ। ਵਿਣ ਨਾਵੈ ਤਨ ਛਾਰ ਕਿਆ ਕਹਿ ਰੋਵਹੀ। ਵਿਣ ਨਾਵੈ ਤਨ ਛਾਰ ਕਿਆ ਕਹਿ ਰੋਵਹੀ। ਸੋਹਨ ਖਸਮ ਦੁਆਰ ਜੇ ਸਤਿਗੁਰ ਸੇਵਹੀ।